ਜਿਹੜੇ ਆ ਇਲੀਗਲ ਫਲੈਕਸ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਉਹ ਅਸੀਂ ਉਹਨਾਂ ਨੂੰ ਉਤਾਰ ਰਹੇ। ਬਸ ਮੈਂ ਮਨੀਸ਼ ਪੁਰੀ, ਇੰਸਪੈਕਟਰ ਲੈਂਡ ਬ੍ਰਾਂਚ, ਨਗਰ ਨਿਗਮ ਪਟਿਆਲਾ। ਇਹ ਜਿਹੜੀ ਕਾਰਵਾਈ ਹੈ, ਜਿਹੜੀ ਇਲੀਗਲ ਜਿਹੜੀ ਫਲੈਕਸ ਹੈ, ਸਾਰੇ ਸ਼ਹਿਰ 'ਚ ਦੋ ਪਾਰਟੀਆਂ ਬਣਾਈਆਂ ਹੋਈਆਂ, ਪਟਿਆਲਾ 1 ਤੇ ਪਟਿਆਲਾ 2, ਉਹਨੂੰ ਕੋਡ ਆਫ ਕੰਡਕਟ ਨੂੰ ਦੇਖਦੇ ਹੋਏ ਜੋ ਸਾਨੂੰ ਚੋਣ ਕਮਿਸ਼ਨ ਜੀ ਵੱਲੋਂ ਜਾਂ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜੋ ਦਿਸ਼ਾ ਨਿਰਦੇਸ਼ ਹੋਏ ਹੈ, ਉਹਦੇ ਮੁਤਾਬਿਕ ਅਸੀਂ ਜਿਹੜੇ ਆ ਇਲੀਗਲ ਫਲੈਕਸ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਉਹ ਅਸੀਂ ਉਹਨਾਂ ਨੂੰ ਉਤਾਰ ਰਹੇ ਹਾਂ।
ਕਿਹੜੀ ਕਿਹੜੀ ਥਾਂ ਤੇ ਜਾਏਂਗੇ ਜੀ?
ਅਸੀਂ ਸਾਰਾ ਸ਼ਹਿਰ, ਸਾਰਾ ਪਟਿਆਲਾ ਦੇਖ ਰਹੇ ਹਾਂ ਜੀ। ਪਟਿਆਲਾ 1, ਪਟਿਆਲਾ 2 ਸਾਰਾ ਅਸੀਂ ਕੰਪਲੀਟ ਕਰ ਰਹੇ ਹਾਂ। ਪਟਿਆਲਾ 2 ਦੇ ਵਿੱਚ ਆਪਣਾ ਰਵਿੰਦਰ ਸਿੰਘ ਸੁਪਰਡੈਂਟ ਜੀ ਤੇ ਉਹਨਾਂ ਦੇ ਨਾਲ ਇੰਸਪੈਕਟਰ ਵਿਸ਼ਾਲ ਵਰਮਾ ਜੀ, ਮੇਰੇ ਨਾਲ ਰਮਿੰਦਰ ਸਿੰਘ ਸੁਪਰਡੈਂਟ ਤੇ ਨਾਲ ਮੈਂ ਹੋ ਗਿਆ ਜੀ ਮਨੀਸ਼ ਪੁਰੀ। ਜਿਹੜੇ ਆ ਇਲੀਗਲ ਫਲੈਕਸ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਉਹ ਅਸੀਂ ਉਹਨਾਂ ਨੂੰ ਉਤਾਰ ਰਹੇ। ਬਸ ਮੈਂ ਮਨੀਸ਼ ਪੁਰੀ, ਇੰਸਪੈਕਟਰ ਲੈਂਡ ਬ੍ਰਾਂਚ, ਨਗਰ ਨਿਗਮ ਪਟਿਆਲਾ। ਇਹ ਜਿਹੜੀ ਕਾਰਵਾਈ ਹੈ, ਜਿਹੜੀ ਇਲੀਗਲ ਜਿਹੜੀ ਫਲੈਕਸ ਹੈ, ਸਾਰੇ ਸ਼ਹਿਰ 'ਚ ਦੋ ਪਾਰਟੀਆਂ ਬਣਾਈਆਂ ਹੋਈਆਂ, ਪਟਿਆਲਾ 1 ਤੇ ਪਟਿਆਲਾ 2, ਉਹਨੂੰ ਕੋਡ ਆਫ ਕੰਡਕਟ ਨੂੰ ਦੇਖਦੇ ਹੋਏ ਜੋ ਸਾਨੂੰ ਚੋਣ ਕਮਿਸ਼ਨ ਜੀ ਵੱਲੋਂ ਜਾਂ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜੋ ਦਿਸ਼ਾ ਨਿਰਦੇਸ਼ ਹੋਏ ਹੈ, ਉਹਦੇ ਮੁਤਾਬਿਕ ਅਸੀਂ ਜਿਹੜੇ ਆ ਇਲੀਗਲ ਫਲੈਕਸ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਉਹ ਅਸੀਂ ਉਹਨਾਂ ਨੂੰ ਉਤਾਰ ਰਹੇ ਹਾਂ।
ਕਿਹੜੀ ਕਿਹੜੀ ਥਾਂ ਤੇ ਜਾਏਂਗੇ ਜੀ?
ਅਸੀਂ ਸਾਰਾ ਸ਼ਹਿਰ, ਸਾਰਾ ਪਟਿਆਲਾ ਦੇਖ ਰਹੇ ਹਾਂ ਜੀ। ਪਟਿਆਲਾ 1, ਪਟਿਆਲਾ 2 ਸਾਰਾ ਅਸੀਂ ਕੰਪਲੀਟ ਕਰ ਰਹੇ ਹਾਂ। ਪਟਿਆਲਾ 2 ਦੇ ਵਿੱਚ ਆਪਣਾ ਰਵਿੰਦਰ ਸਿੰਘ ਸੁਪਰਡੈਂਟ ਜੀ ਤੇ ਉਹਨਾਂ ਦੇ ਨਾਲ ਇੰਸਪੈਕਟਰ ਵਿਸ਼ਾਲ ਵਰਮਾ ਜੀ, ਮੇਰੇ ਨਾਲ ਰਮਿੰਦਰ ਸਿੰਘ ਸੁਪਰਡੈਂਟ ਤੇ ਨਾਲ ਮੈਂ ਹੋ ਗਿਆ ਜੀ ਮਨੀਸ਼ ਪੁਰੀ। ਜਿਹੜੇ ਆ ਇਲੀਗਲ ਫਲੈਕਸ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਉਹ ਅਸੀਂ ਉਹਨਾਂ ਨੂੰ ਉਤਾਰ ਰਹੇ। ਬਸ ਮੈਂ ਮਨੀਸ਼ ਪੁਰੀ, ਇੰਸਪੈਕਟਰ ਲੈਂਡ ਬ੍ਰਾਂਚ, ਨਗਰ ਨਿਗਮ ਪਟਿਆਲਾ। ਇਹ ਜਿਹੜੀ ਕਾਰਵਾਈ ਹੈ, ਜਿਹੜੀ ਇਲੀਗਲ ਜਿਹੜੀ ਫਲੈਕਸ ਹੈ, ਸਾਰੇ ਸ਼ਹਿਰ 'ਚ ਦੋ ਪਾਰਟੀਆਂ ਬਣਾਈਆਂ ਹੋਈਆਂ, ਪਟਿਆਲਾ 1 ਤੇ ਪਟਿਆਲਾ 2, ਉਹਨੂੰ ਕੋਡ ਆਫ ਕੰਡਕਟ ਨੂੰ ਦੇਖਦੇ ਹੋਏ ਜੋ ਸਾਨੂੰ ਚੋਣ ਕਮਿਸ਼ਨ ਜੀ ਵੱਲੋਂ ਜਾਂ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜੋ ਦਿਸ਼ਾ ਨਿਰਦੇਸ਼ ਹੋਏ ਹੈ, ਉਹਦੇ ਮੁਤਾਬਿਕ ਅਸੀਂ ਜਿਹੜੇ ਆ ਇਲੀਗਲ ਫਲੈਕਸ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਉਹ ਅਸੀਂ ਉਹਨਾਂ ਨੂੰ ਉਤਾਰ ਰਹੇ ਹਾਂ।
ਕਿਹੜੀ ਕਿਹੜੀ ਥਾਂ ਤੇ ਜਾਏਂਗੇ ਜੀ?
ਅਸੀਂ ਸਾਰਾ ਸ਼ਹਿਰ, ਸਾਰਾ ਪਟਿਆਲਾ ਦੇਖ ਰਹੇ ਹਾਂ ਜੀ। ਪਟਿਆਲਾ 1, ਪਟਿਆਲਾ 2 ਸਾਰਾ ਅਸੀਂ ਕੰਪਲੀਟ ਕਰ ਰਹੇ ਹਾਂ। ਪਟਿਆਲਾ 2 ਦੇ ਵਿੱਚ ਆਪਣਾ ਰਵਿੰਦਰ ਸਿੰਘ ਸੁਪਰਡੈਂਟ ਜੀ ਤੇ ਉਹਨਾਂ ਦੇ ਨਾਲ ਇੰਸਪੈਕਟਰ ਵਿਸ਼ਾਲ ਵਰਮਾ ਜੀ, ਮੇਰੇ ਨਾਲ ਰਮਿੰਦਰ ਸਿੰਘ ਸੁਪਰਡੈਂਟ ਤੇ ਨਾਲ ਮੈਂ ਹੋ ਗਿਆ ਜੀ ਮਨੀਸ਼ ਪੁਰੀ।